ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਨੰਦਪੁਰ ਸਾਹਿਬ ਦੀ ਦੀ ਧਰਤੀ ਤੋਂ ਚੱਲੇ ਸਿੱਖ ਕੌਮ ਦੇ ਇਤਿਹਾਸ ਬਾਰੇ ਅਸੀਂ ਥੋੜ੍ਹੀ ਜਾਣਕਾਰੀ ਦੇਣੀ ਚਾਹੁੰਦੇ ਹਾਂ। ਅੱਜ ਜਿਹੜੇ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਜਦੋਂ ਅਨੰਦਪੁਰ ਸਾਹਿਬ ਦੀ ਸਾਹਿਬ ਨੂੰ ਛੱਡਿਆ, ਉਸ ਟਾਈਮ ਸਰਸਾ ਨਦੀ ਦੇ ਕਿਨਾਰੇ ਘਮਸਾਨ ਦਾ ਯੁੱਧ ਹੋਇਆ, ਜਿੱਥੇ ਬਹੁਤ ਲੜਾਈ ਲੜਦੇ ਬਹੁਤ ਸਿੰਘ ਸ਼ਹੀਦ ਹੋ ਗਏ ਨੇ। ਉਹਦੇ ਨਾਲ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਤੇ ਛੋਟੇ ਸਾਹਿਬਜ਼ਾਦੇ ਪਿੰਡ ਸੇਹੜੀ ਦੇ ਵਿੱਚ ਗੰਗੂ ਬ੍ਰਾਹਮਣ ਦੇ ਨਾਲ ਲੈ ਕੇ ਆਇਆ। ਮੈਂ ਇਹ ਦੱਸਣੀ ਚਾਹੁੰਦਾ ਸਿੱਖ ਕੌਮ ਦੇ ਵੀਰਾਂ ਨੂੰ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਕਿ ਗੰਗੂ ਬ੍ਰਾਹਮਣ ਨੇ ਮੋਰਿੰਡੇ ਕੋਤਵਾਲੀ ਦੇ ਵਿੱਚ ਥਾਣੇ ਦੇ ਵਿੱਚ ਕੈਦ ਕਰਾ ਕੇ ਉਹਨੂੰ ਇੱਥੇ ਰੱਖਿਆ ਗਿਆ। ਦੂਜੇ ਦਿਨ ਪੂਰੇ ਉਹਦੇ ਨਾਲ ਜਿਹੜਾ ਵਜ਼ੀਰ ਖਾਨ ਸੂਬੇ ਸਰਹੰਦ ਨੂੰ ਉਹਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਪੇਸ਼ ਕੀਤਾ ਗਿਆ। ਉਹਦੇ ਵਿੱਚ ਤਿੰਨ ਦਿਨ ਲਗਾਤਾਰ ਵਾਰਤਾਲਾਪ ਹੋਈ। ਜਦੋਂ ਉਹਨਾਂ ਨੇ ਆਪਣਾ ਜਿਹੜਾ ਕਿ ਧਰਮ, ਜਿਹੜਾ ਕਿ ਉਹ ਕਹਿੰਦੇ ਇਸਲਾ- ਇਸਲਾਮ ਧਰਮ ਕਬੂਲ ਕਰ ਲਓ, ਤਾਂ ਉਹਨਾਂ ਬੱਚਿਆਂ ਨੇ ਇਸਲਾਮ ਧਰਮ ਕਬੂਲ ਨਹੀਂ ਕੀਤਾ। ਇਸ ਕਰਕੇ ਉਹਨਾਂ ਨੂੰ ਵੱਖ-ਵੱਖ ਲਾਲਚ ਦਿੱਤੇ ਗਏ। ਉਹਨਾਂ ਨੂੰ ਸੂਬੇ ਸਰਹੰਦ ਨੇ ਇੰਨੇ ਲਾਲਚ ਦਿੱਤੇ ਗਏ, ਤੁਹਾਨੂੰ ਰਾਜੇ ਬਣਾ ਦਾਂਗੇ, ਮਹਾਰਾਜੇ ਬਣਾ ਦਾਂਗੇ। ਪਰ ਛੋਟੇ ਸਾਹਿਬਜ਼ਾਦੇ ਜਿਹੜੇ ਕਿ ਛੋਟੇ ਛੋਟੇ ਸੱਤ ਸਾਲ ਦੇ, ਨੌਂ ਸਾਲ ਦੇ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਨੂੰ ਕਬੂਲਦੇ ਹੋਏ ਕੋਈ ਪਰਵਾਹ ਨਹੀਂ ਕੀਤੀ, ਆਪਣੀ ਸਿੱਖੀ ਨੂੰ ਕਾਇਮ ਰੱਖਿਆ। ਮੈਂ ਇਹ ਦੱਸਣਾ ਚਾਹੁੰਦਾ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਆ ਔਰ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਇੰਨਾ ਕੁ ਕਰਦੇ ਹੋਏ ਔਰ ਆਪਣੀਆਂ ਸ਼ਹਾਦਤਾਂ ਦਿੱਤੀਆਂ ਗਈਆਂ ਔਰ ਬੜੇ ਨਾਮ ਰੱਖੇ ਗਏ ਉਹਨਾਂ ਦੇ ਕਿ ਤੁਹਾਨੂੰ ਇਹ ਨਾਮ ਦੇ ਦਾਂਗੇ, ਪਰ ਉਹਨਾਂ ਨੇ ਕੋਈ ਆਪਣਾ ਡੋਲੇ ਨਹੀਂ। ਪਰ ਖੰਡੇ ਦੀ ਧਾਰ ਤੋਂ ਸਿੱਖੀ ਪੈਦਾ ਹੋਈ। ਅੱਜ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚੋਂ ਕੋਈ ਵੀ ਕਿਸੇ ਕਿਸਮ ਦਾ ਪੰਜਾਬ ਦੇ ਅੰਦਰ ਕੋਈ ਵੀ ਵਿਵਾਦ ਖੜਾ ਹੁੰਦਾ ਹੈ, ਤਾਂ ਉਹਨੂੰ ਦਬਾਉਣ ਦੇ ਵਿੱਚ ਸਿੱਖ ਕੌਮ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਔਰ ਮੁਗਲਾਂ ਨੂੰ ਭਜਾਉਣ ਵਾਸਤੇ ਨੌ ਸੌ ਸਾਲ ਮੁਗਲਾਂ ਦਾ ਇਸ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਰਾਜ ਰਿਹਾ। ਮੈਂ ਚਾਹੁੰਦਾ, ਦੱਸਣਾ ਚਾਹੁੰਦਾ ਤੁਹਾਨੂੰ ਸਿੱਖ ਕੌਮ ਦੇ ਨੁਮਾਇੰਦੇ ਨੂੰ, ਜਦੋਂ ਕੁਰਬਾਨੀਆਂ ਹੋਈਆਂ ਸਿੱਖ ਕੌਮ ਦੀਆਂ, ਕਿ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਾਰੀਆਂ ਕੁਰਬਾਨੀਆਂ ਦਿੱਤੀਆਂ ਗਈਆਂ, ਪਰ ਉਹ ਕੁਰਬਾਨੀ, ਆਖਰੀ ਕੁਰਬਾਨੀ ਜਿਹੜੀ ਸਾਡੇ ਬੱਚਿਆਂ ਨੇ ਦਿੱਤੀ ਆ, ਗੁਰੂ ਸਿੰਘ ਦੇ ਪਾਤਸ਼ਾਹ ਨੇ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਨੇ, ਉਹ ਕੁਰਬਾਨੀ ਬਹੁਤ ਵੱਡੀ ਕੁਰਬਾਨੀ ਆ। ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਜਦੋਂ ਕੰਧ ਡਿੱਗੀ ਤੇ ਉਹਨਾਂ ਦੇ ਡਿੱਗੇ ਹੁੰਦਿਆਂ ਵੀ ਜਿਹੜਾ ਸ਼ਾਸ਼ਲ ਵੇਲ ਔਰ ਕਾਸਰ ਬੇਗ ਨੇ ਜਿਹੜੀ ਕਿ ਉਹਨਾਂ ਦੀ ਨਸਾਂ ਕੱਟੀਆਂ ਗਈਆਂ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਫਿਰ ਉਹਨਾਂ ਨੂੰ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ। ਪਰ ਉੱਥੇ ਮੋਤੀ ਮਹਿਰਾ ਵੀ ਦੁੱਧ ਪਿਲਾਉਂਦੇ ਸੀ ਬੱਚੇ ਨੂੰ ਆ ਕੇ। ਇਹ ਕਹਾਣੀ ਬਹੁਤ ਲੰਬੀ ਚੌੜੀ ਹੈ। ਮੈਂ ਇੱਥੇ ਹੀ ਬੇਨਤੀ ਕਰਦਾ ਵੀ ਅੱਜ ਸੇਹੜੀ ਤੋਂ ਜਿਹੜੇ ਗੰਗੂ ਦੇ ਪਿੰਡ ਤੋਂ ਅੱਜ ਸਾਡਾ ਨਗਰ ਕੀਰਤਨ ਜਾ ਰਿਹਾ ਫਤਿਹਗੜ੍ਹ ਸਾਹਿਬ, ਉੱਥੇ ਜਾ ਕੇ ਨਤਮਸਤਕ ਹੋਣ ਵਾਸਤੇ ਸਾਰੀਆਂ ਸੰਗਤਾਂ ਨਾਲ ਨੇ, ਉਹ ਸਾਰੀਆਂ ਸੰਗਤਾਂ ਜਾ ਰਹੀਆਂ ਨੇ। ਮੈਂ ਬੇਨਤੀ ਕਰਦਾ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਲਿਖਾਓ, ਸਿੱਖੀ ਕੌਮ ਨਾਲ ਜੋੜੋ ਤੇ ਇਤਿਹਾਸ ਬਾਰੇ ਜਾਣ ਕੇ ਜਾਣਕਾਰੀ ਦਿਓ। ਜਿਹੜੀਆਂ ਕੌਮਾਂ ਇਤਿਹਾਸ ਨੂੰ ਭੁੱਲ ਜਾਇਆ ਕਰਦੀਆਂ ਨੇ, ਉਹ ਕੌਮਾਂ ਇਸ ਮੁਲਕ ਤੋਂ, ਇਸ ਦੇਸ਼ ਤੋਂ ਮਿਟ ਕੇ ਜ- ਜਾਇਆ ਕਰਦੇ ਨੇ। ਜਿੱਦਾਂ ਮੁਗਲਾਂ ਦਾ ਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਿਟਾਇਆ ਔਰ ਉਹਨਾਂ ਨੂੰ ਇੱਥੇ ਖੜ੍ਹਨ ਨਹੀਂ ਦਿੱਤਾ, ਜਿੱਦਾਂ ਦੇ- ਦੇਸ਼ ਦੇ ਵਿੱਚੋਂ ਅਸੀਂ ਅੰਗਰੇਜ਼ਾਂ ਨੂੰ ਭਜਾਇਆ ਸਿੱਖ ਕੌਮ ਦੇ ਬੰਦਿਆਂ ਨੇ, ਜਿਹਨਾਂ ਦੇ ਤਿਰਾਨਵੇਂ ਪਰਸੈਂਟ ਕੁਰਬਾਨੀਆਂ ਨੇ।